ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਸਭ ਦਾ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਗੱਲ ਕਰਦੇ ਹਾਂ ਆਪਾਂ ਅੱਜ ਇੱਕ ਖਾਸ ਟੌਪਿਕ ਤੇ, ਇੱਕ ਯੂਨੀਫਾਰਮ ਦਾ ਪਾਰਟ ਹੈ, ਠੀਕ ਹੈ। ਉਹਦੇ ਸੰਬੰਧ ਦੇ ਵਿੱਚ ਕਾਫੀ ਸਾਰੇ ਮੈਨੂੰ ਕਮੈਂਟਸ ਆਉਂਦੇ ਆ ਤੇ ਮਤਲਬ ਕਿ ਵੀ ਕਾਫੀ ਸਾਰੇ ਮੈਨੂੰ ਮੁੰਡੇ ਕੁੜੀਆਂ ਫੋਟੋਜ਼ ਵਗੈਰਾ ਵੀ ਭੇਜਦੇ ਆ, ਠੀਕ ਆ। ਤੇ ਆਪਾਂ ਅੱਜ ਉਹਦੇ ਬਾਰੇ ਗੱਲ ਕਰਦੇ ਹਾਂ, ਠੀਕ ਆ। ਤੇ ਉਹ ਹੈਗੀ ਮੇਨਲੀ ਆਪਣੇ ਜਿਹੜੇ ਹੈਗੇ ਆ ਬਲੈਕ ਸ਼ੂਜ਼। ਤੇ ਬਲੈਕ ਸ਼ੂਜ਼ ਬਾਰੇ ਕਾਫੀ ਨੂੰ ਮਤਲਬ ਕਿ ਡਾਊਟਸ ਵਗੈਰਾ ਹੈਗੇ ਆ, ਠੀਕ ਹੈ, ਜਿਹਦੇ ਵਿੱਚ ਮਤਲਬ ਕਿ ਉਹ ਪੁੱਛ ਰਹੇ ਨੇ ਵੀ ਅਸੀਂ ਫੀਤਿਆਂ ਵਾਲੇ ਬੂਟ ਖਰੀਦੀਏ ਜਾਂ ਫਿਰ ਅਸੀਂ ਮਤਲਬ ਕਿ ਜਿਵੇਂ ਕਈ ਪੁੱਛ ਰਹੇ ਨੇ ਚਲਸੀ ਖਰੀਦ ਸਕਦੇ ਹਾਂ ਆਪਾਂ, ਠੀਕ ਆ, ਤੇ ਜਿਹਨੂੰ ਆਪਾਂ ਹਾਈ ਨੈਕ ਮਤਲਬ ਕਹਿੰਦੇ ਹਾਂ, ਠੀਕ ਆ, ਤੇ ਉਹ ਖਰੀਦ ਸਕਦੇ ਹਾਂ ਆਪਾਂ, ਉਹ ਯੂਨੀਫਾਰਮ ਨਾਲ ਪਾਏ ਜਾ ਸਕਦੇ ਆ। ਤੇ ਹੋਰ ਜਿਵੇਂ ਕਹਿ ਸਕਦੇ ਵੀ ਜਾਂ ਜਿੱਦਾਂ ਟੋ ਵਾਲੇ ਸ਼ੂਜ਼ ਹੁੰਦੇ ਆ ਜਿਨ੍ਹਾਂ ਦੇ ਅੱਗੇ ਮਤਲਬ ਕਿ ਟੋ ਬਣੀ ਹੁੰਦੀ ਹੈ, ਠੀਕ ਆ, ਵੀ ਉਹ ਅਸੀਂ ਯੂਜ਼ ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ। ਤਾਂ ਇਸ ਤਰ੍ਹਾਂ ਦੇ ਕਾਫੀ ਜਿਹੜੇ ਕੁਐਸਚਨਸ ਹੈਗੇ ਆ, ਠੀਕ ਆ, ਤੇ ਉਹ ਆ ਰਹੇ ਨੇ। ਤੇ ਬਾਕੀ ਜਿਹੜੇ ਆਪਣੇ ਪੀਟੀ ਸ਼ੂਜ਼ ਨੇ, ਠੀਕ ਆ, ਜੋ ਕਿ ਆਪਣੇ ਪੀਟੀ ਡਰੈਸ ਨਾਲ ਪੈਣੇ ਆ, ਉਸ ਦੇ ਸੰਬੰਧ ਵਿੱਚ ਵੀ ਆਪਣੀਆਂ ਕਾਫੀ ਜਿਹੜੀਆਂ ਕੁਐਰੀਜ਼ ਆ ਰਹੀਆਂ ਨੇ ਸਟੂਡੈਂਟਸ ਦੀਆਂ। ਤੇ ਆਪਾਂ ਫਿਰ ਗੱਲ ਕਰਦੇ ਹਾਂ, ਆਪਾਂ ਦੋਵੇਂ ਸ਼ੂਜ਼ ਬਾਰੇ ਗੱਲ ਕਰਾਂਗੇ। ਪਹਿਲਾਂ ਆਪਾਂ ਪੀਟੀ ਸ਼ੂਜ਼ ਬਾਰੇ ਗੱਲ ਕਰਦੇ ਹਾਂ। ਤੇ ਪੀਟੀ ਸ਼ੂਜ਼ ਮੋਸਟਲੀ ਮਤਲਬ ਜਿੱਦਾਂ ਸਪੋਰਟ ਸ਼ੂਜ਼ ਹੁੰਦੇ ਆ ਆਪਣੇ, ਠੀਕ ਆ, ਨਾਰਮਲ ਜਿੱਦਾਂ ਕਿ ਮਤਲਬ ਫੈਂਟਾ ਦੇ ਹੋ ਗਏ ਜਿੱਦਾਂ, ਠੀਕ ਆ, ਜਾਂ ਆਪਣੇ ਕਹਿ ਸਕਦੇ ਹਾਂ ਵੀ ਆਪਣੇ ਨਾਈਕੀ ਦੇ ਹੋ ਗਏ, ਠੀਕ ਹੈ, ਜਾਂ ਐਡੀਡਾਸ ਦੇ ਹੋ ਗਏ, ਵੀ ਨੋਰਮਲ ਜਿਹੇ ਜਿੱਦਾਂ ਕਹਿ ਸਕਦੇ ਵੀ ਜ਼ਿਆਦਾ ਹਾਈ ਰੇਂਜ ਦੇ ਵਿੱਚ ਵੀ ਨਾ ਹੋਣ, ਕਰੀਬ ਮਤਲਬ ਕਿ ਪੰਜ ਸੌ ਤੋਂ ਹਜ਼ਾਰ ਦੇ ਵਿੱਚ ਵਿੱਚ ਮਤਲਬ ਕਿ ਆਪਾਂ ਉਹ ਸ਼ੂਜ਼ ਲੈਣੇ, ਉਹ ਮਤਲਬ ਫੁੱਲ ਮਤਲਬ ਕਿ ਜਿਵੇਂ ਕਹਿ ਸਕਦੇ ਹਾਂ ਵੀ ਵਾਈਟ ਹੋਣੇ ਚਾਹੀਦੇ ਆ, ਠੀਕ ਹੈ, ਜਿੱਦਾਂ ਕਿ ਉਹਦੇ ਵਿੱਚ ਕੋਈ ਮਤਲਬ ਕਲਰ ਨਹੀਂ ਹੋਣਾ ਚਾਹੀਦਾ, ਕੋਈ ਧਾਰੀ ਨਹੀਂ ਹੋਣੀ ਚਾਹੀਦੀ, ਜਾਂ ਕੋਈ ਮਤਲਬ ਟੈਗ ਕਲਰਫੁੱਲ ਟੈਗ ਨਹੀਂ ਲੱਗਿਆ ਹੋਣਾ ਚਾਹੀਦਾ। ਉਹ ਆਲ ਓਵਰ ਮਤਲਬ ਜਿਵੇਂ ਕਹਿ ਦਈਏ ਆਪਾਂ ਸਾਰਾ ਮਤਲਬ ਕਿ ਵੀ ਵਾਈਟ ਮਤਲਬ ਹੋਣਾ ਚਾਹੀਦਾ, ਫੀਤੇ ਵੀ ਮਤਲਬ ਸਭ ਕੁਛ ਵਾਈਟ ਹੋਣਾ ਚਾਹੀਦਾ, ਠੀਕ ਆ ਉਹਦਾ, ਠੀਕ ਆ। ਤੇ ਉਹਦੀ ਮੈਂ ਇੱਕ ਸਕਰੀਨਸ਼ਾਟ ਵੀ ਲਾ ਦਿੰਦਾ, ਠੀਕ ਆ। ਮੇਰੇ ਜਿੱਦਾਂ ਘਰੇ ਮੇਰੇ ਸ਼ੂਜ਼ ਪਏ ਹੋਏ ਆ, ਠੀਕ ਆ, ਪੀਟੀ ਸ਼ੂਜ਼ ਪੀ ਆਰ ਸੀ ਜਾਨ ਖਿੱਲਾਂ ਤੋਂ ਹੀ ਮਤਲਬ ਵੀ ਉਹ ਬਾਏ ਕੀਤੇ ਸੀ ਮੈਂ, ਠੀਕ ਆ। ਤੇ ਉਹਦੀ ਮੈਂ ਇੱਕ ਮਤਲਬ ਸਕਰੀਨਸ਼ਾਟ ਤੁਹਾਨੂੰ ਲਾ ਦਿੰਦਾ ਤਾਂ ਕਿ ਤਾਂ ਕਿ ਤੁਹਾਨੂੰ ਜਿਹੜਾ ਮਤਲਬ ਕਿ ਕਲੀਅਰ ਹੋ ਸਕੇ ਵੀ ਅਸੀਂ ਮਤਲਬ ਕਿ ਵੀ ਇਹ ਵਾਲੇ ਸ਼ੂਜ਼ ਲੈਣੇ ਆ, ਠੀਕ ਆ। ਹੋਰ ਕਈ ਮਤਲਬ ਮੈਨੂੰ ਇੱਦਾਂ ਦੇ ਵੀ ਮਤਲਬ ਪਿਕਸ ਭੇਜ ਦਿੰਦੇ ਵੀ ਅਸੀਂ ਆਹ ਸ਼ੂਜ਼ ਲਏ ਆ, ਉਹਦੇ ਵਿੱਚ ਜਿੱਦਾਂ ਕਿ ਮਤਲਬ ਕਿ ਧਾਰੀਆਂ ਹੁੰਦੀਆਂ ਜਾਂ ਮਤਲਬ ਕਿ ਕਲਰਫੁੱਲ ਮਤਲਬ ਬ੍ਰੈਂਡਿੰਗ ਕੀਤੀ ਹੁੰਦੀ ਹੈ ਵਿੱਚ, ਤੇ ਉਹ ਤੁਹਾਡੇ ਮਤਲਬ ਉੱਥੇ ਨਹੀਂ ਚੱਲਣੇ ਹੈਗੇ। ਜਦੋਂ ਪੀਟੀ ਡਰੈਸ ਚੈੱਕ ਹੁੰਦੀ ਹੈ ਸੁਬਾਹ, ਕਈ ਵਾਰੀ ਇੱਦਾਂ ਦਾ ਮਤਲਬ ਕਿ ਸੀਨ ਬਣ ਜਾਂਦਾ ਉੱਥੇ ਕਿ ਆਪਣੇ ਸੀ ਡੀ ਐਮ ਸਾਹਿਬ ਜਾਂ ਸੀ ਡੀ ਸਾਹਿਬ ਉਸਤਾਦ ਸਾਹਿਬਾਨ ਨੂੰ ਕਹਿ ਦਿੰਦੇ ਆ ਵੀ ਆਪਣੀ ਆਪਣੀ ਪਲਾਟੂਨ ਚੈੱਕ ਕਰੋ ਵੀ ਕਿਹਦੇ ਪੀਟੀ ਡਰੈਸ ਸਹੀ ਪਾਈ ਹੋਈ ਆ, ਠੀਕ ਆ। ਮਤਲਬ ਕਿ ਪੀਟੀ ਡਰੈਸ ਦੇ ਨਾਲ ਆਪਣੀ ਜਿਹੜੀਆਂ ਜਰਾਬਾਂ ਉਹ ਖਾਕੀ ਹੋਣਗੀਆਂ, ਠੀਕ ਆ, ਮਤਲਬ ਜਰਾਬਾਂ ਖਾਕੀ ਚੱਲਣੀਆਂ, ਠੀਕ ਆ, ਨਾਲ। ਤੇ ਮਤਲਬ ਜਿਹੜੇ ਆਪਣੇ ਫਲੀਟ ਜਿੱਦਾਂ ਆਪਾਂ ਕਹਿ ਦਈਏ ਵੀ ਸ਼ੂਜ਼ ਆ ਜਿਹੜੇ ਆਪਣੇ ਉੱਥੇ ਫਲੀਟ ਹੀ ਕਹਿੰਦੇ ਮੋਸਟਲੀ, ਠੀਕ ਆ, ਵੀ ਚਿੱਟੇ ਫਲੀਟ, ਠੀਕ ਆ, ਹੁੰਦੇ ਸਪੋਰਟ ਸ਼ੂਜ਼ ਹੀ ਆ, ਫਲੀਟ ਅਲੱਗ ਚੀਜ਼ ਹੁੰਦੀ ਹੈ, ਮਤਲਬ ਉੱਥੇ ਫਲੀਟ ਹੀ ਕਹਿੰਦੇ ਮੋਸਟਲੀ। ਤੇ ਵੀ ਸਾਰੇ ਮਤਲਬ ਜਿੱਦਾਂ ਕਿ ਆਪਣੇ ਵੀ ਪਟਕਾ ਓਕੇ ਆ, ਮਤਲਬ ਪਟਕਾ ਵਧੀਆ ਤਰ੍ਹਾਂ ਬੰਨਿਆ ਹੋਇਆ, ਠੀਕ ਆ। ਆਪਣੀ ਜਿਹੜੀ ਟੀ ਸ਼ਰਟ ਆ, ਠੀਕ ਆ, ਪੀਟੀ ਟੀ ਸ਼ਰਟ ਆ, ਉਹ ਵਧੀਆ ਕਲੀਨ ਆ, ਧੋਤੀ ਹੋਈ ਆ, ਸਾਫ਼ ਸੁਥਰੀ ਆ, ਕਾਲਰ ਮੈਲੇ ਤਾਂ ਨਹੀਂ ਹੈਗੀ, ਠੀਕ ਆ। ਤੇ ਆਪਣੀ ਲੋਅਰ ਧੋਤੀ ਹੋਈ, ਮਤਲਬ ਆਲ ਓਵਰ ਸਾਰਾ ਮਤਲਬ ਕਿ ਜਿੱਦਾਂ ਕਹਿ ਸਕਦੇ ਉਸਤਾਦ ਸਾਹਿਬਾਨਾਂ ਨੂੰ ਹਦਾਇਤ ਕੀਤੀ ਜਾਂਦੀ ਵੀ ਤੁਸੀਂ ਆਪਣੀ ਆਪਣੀ ਪਲਾਟੂਨ ਨੂੰ ਚੈੱਕ ਕਰੋ ਵੀ ਕਿਹਦੀ ਜਿਹੜੀ ਮਤਲਬ ਪੀਟੀ ਡਰੈਸ ਦੇ ਵਿੱਚ ਕੋਈ ਕਮੀ ਆ, ਠੀਕ ਆ। ਫਿਰ ਉਹਨੂੰ ਬਾਹਰ ਕੱਢੋ, ਫਿਰ ਉਹ ਸਜ਼ਾ ਦਿੱਤੀ ਜਾਂਦੀ ਹੈ, ਕੋਈ ਮਤਲਬ ਉਸ ਚੀਜ਼ ਦਾ ਕੋਈ ਮਤਲਬ ਫਾਇਦਾ ਨਹੀਂ ਗਾ, ਠੀਕ ਆ। ਇਸ ਕਰਕੇ ਮੈਂ ਤੁਹਾਨੂੰ ਪਹਿਲਾਂ ਹੀ ਅਵੇਅਰ ਕਰਨਾ ਚਾਹੁੰਦਾ ਕਿ ਤੁਸੀਂ ਆਪਣੇ ਜਿਹੜੇ ਸ਼ੂਜ਼ ਲੈਣੇ ਆ, ਠੀਕ ਆ, ਉਹ ਪ੍ਰੋਪਰ ਵਾਈਟ ਲੈਣੇ ਆ, ਠੀਕ ਆ, ਨਾ ਕਿ ਮਤਲਬ ਕਿ ਉਹਦੇ ਵਿੱਚ ਕੋਈ ਹੋਰ ਤਰ੍ਹਾਂ ਦਾ ਕੋਈ ਮਤਲਬ ਜਿਵੇਂ ਕਹਿ ਸਕਦੇ ਸਿਮੈਟਰੀ ਹੋਣੀ ਚਾਹੀਦੀ ਆ, ਠੀਕ ਆ। ਅਤੇ ਮੈਂ ਤੁਹਾਨੂੰ ਸਕਰੀਨਸ਼ਾਟ ਸ਼ੇਅਰ ਕਰਤਾ, ਠੀਕ ਆ, ਅਤੇ ਉਹ ਤੁਸੀਂ ਚੈੱਕ ਕਰ ਲਿਓ। ਅਤੇ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਆਪਣੇ ਜਿਹੜੇ ਹੈਗੇ ਆ ਯੂਨੀਫਾਰਮ ਵਾਲੇ, ਜਿਹੜੇ ਮਤਲਬ ਕਿ ਆਪਣੀ ਮੇਨ ਜਿਹੜੀ ਯੂਨੀ ਯੂਨੀਫਾਰਮ ਪੈਣੀ ਹੈ ਖਾਕੀ, ਠੀਕ ਆ। ਔਰ ਇੱਕ ਤਾਂ ਮਤਲਬ ਕਿ ਹੁੰਦੇ ਨਾ ਆਪਣੇ ਪਰੇਡ ਵਾਲੇ, ਮਤਲਬ ਜਿੱਦਾਂ ਕਹਿ ਦਈਏ ਆਪਣੇ ਡਰਿਲ ਸ਼ੂਜ਼ ਹੁੰਦੇ ਆ, ਡਰਿਲ ਸ਼ੂਜ਼ ਵੀ ਮੈਂ ਤੁਹਾਨੂੰ ਅੱਜ ਸ਼ੋਅ ਕਰ ਦਿੰਦਾ, ਠੀਕ ਆ। ਔਰ ਉਸ ਤੋਂ ਬਾਅਦ ਹੁੰਦੇ ਜਿਹੜੇ ਆਪਣੇ ਨੋਰਮਲ ਜਿੱਦਾਂ ਆਪਣੇ ਡਿਊਟੀਜ਼ ਵਗੈਰਾ ਲੱਗਦੀਆਂ ਜਾਂ ਆਪਾਂ ਨੋਰਮਲ ਜਿੱਦਾਂ ਕਹਿ ਸਕਦੇ ਹਾਂ ਵੀ ਮਤਲਬ ਡਿਊਟੀ ਟਾਈਮ ਪਾਉਣੇ ਆ, ਠੀਕ ਆ, ਉਹ ਆਪਾਂ ਕਿੱਦਾਂ ਦੇ ਸ਼ੂਜ਼ ਪਾਉਣੇ ਆ, ਠੀਕ ਆ। ਅਤੇ ਉਹ ਮੋਸਟਲੀ ਆਪਣੇ ਜਿੱਦਾਂ ਕਿ ਫੀਤਿਆਂ ਵਾਲੇ ਸ਼ੂਜ਼ ਹੁੰਦੇ, ਆਪਾਂ ਸਕੂਲ ਟਾਈਮ ਪਾਉਂਦੇ ਰਹੇ ਹਾਂ, ਮਤਲਬ ਜਿੱਦਾਂ ਛੋਟੇ ਹੁੰਦੇ, ਅਤੇ ਮਤਲਬ ਫੀਤਿਆਂ ਵਾਲੇ ਹੋਣੇ ਚਾਹੀਦੇ ਆ। ਚਲੋ ਠੀਕ ਆ, ਜਦੋਂ ਆਪਾਂ ਸਰਵਿਸ 'ਤੇ ਆ ਗਏ ਹਾਂ, ਠੀਕ ਆ, ਹੁਣ ਉਹ ਥੋੜ੍ਹਾ ਮਤਲਬ ਜਿਵੇਂ ਕਹਿ ਸਕਦੇ ਹਾਂ ਉਹਦਾ ਟਰੈਂਡ ਬਦਲ ਗਿਆ ਜਾਂ ਕਹਿ ਸਕਦੇ ਉਹਦੀ ਸਮਿਟਰੀ ਚੇਂਜ ਹੋ ਗਈ ਹੈ ਨਾ, ਅਤੇ ਆਪਾਂ ਉਹਨੂੰ ਮਤਲਬ ਕਿ ਵੀ ਪਾਉਣੇ ਆਪਾਂ ਫੀਤਿਆਂ ਵਾਲੇ ਆ, ਬਟ ਉਹ ਹਾਈ ਨੈਕ ਘੱਟ ਹੋਣੇ ਚਾਹੀਦੇ, ਮਤਲਬ ਹਾਈ ਨੈਕ ਹੋਣੇ ਨਹੀਂ ਚਾਹੀਦੀ ਪਹਿਲੀ ਗੱਲ, ਕਿਉਂਕਿ ਤੁਸੀਂ ਰੰਗਰੂਟ ਹੋ, ਠੀਕ ਆ, ਕਿਉਂਕਿ ਤੁਸੀਂ ਮਤਲਬ ਫਿਲਹਾਲ ਹਜੇ ਡਿਸਿਪਲਿਨ ਸਿੱਖਣਾ ਫੋਰਸ ਦਾ। ਇਨ ਫਿਊਚਰ ਤੁਸੀਂ ਮਤਲਬ ਕਿ ਵੀ ਆਫਟਰ ਟ੍ਰੇਨਿੰਗ ਤੁਸੀਂ ਉਹ ਚੀਜ਼ ਯੂਜ਼ ਕਰ ਸਕਦੇ ਆ, ਠੀਕ ਆ, ਬਟ ਉਹ ਵੀ ਕਿਸੇ ਵੱਡੇ ਅਫਸਰ ਦੇ ਸਾਹਮਣੇ ਨਹੀਂ। ਜਿੱਦਾਂ ਕਿ ਮੰਨ ਕੇ ਚੱਲੋ ਤੁਸੀਂ ਕਿਸੇ ਸੀਨੀਅਰ ਅਫਸਰ ਨਾਲ ਕੋਈ ਜੋਬ ਮਤਲਬ ਡਿਊਟੀ ਕਰ ਰਹੇ, ਜਿੱਦਾਂ ਕਿ ਮੈਂ ਸੀਨੀਅਰ ਅਫਸਰ ਨਾਲ ਡਿਊਟੀ ਕਰਦਾ ਹੈਗਾ, ਠੀਕ ਆ, ਅਤੇ ਮੈਨੂੰ ਮਤਲਬ ਕਿ ਵੀ ਹਰ ਇੱਕ ਚੀਜ਼ ਦੇਖਣੀ ਪੈਂਦੀ ਹੈ ਵੀ ਮਤਲਬ ਕੀ ਚੀਜ਼ ਮੈਂ ਮਤਲਬ ਪਾ ਸਕਦਾ, ਕੀ ਚੀਜ਼ ਮੇਰੇ ਲਈ ਮਨਾਹੀ ਆ, ਠੀਕ ਆ। ਅਤੇ ਅਦਰਵਾਈਜ਼ ਅਫਸਰ ਕਈ ਟੋਕ ਵੀ ਦਿੰਦੇ ਆ, ਠੀਕ ਆ। ਔਰ ਕਈ ਵਾਰੀ ਇੱਦਾਂ ਵੀ ਹੋਇਆ ਕਿ ਮੇਰੇ ਨਾਲ ਦੇ ਜਿੱਦਾਂ ਕਹਿ ਸਕਦੇ ਪੱਗ ਨਹੀਂ ਰੱਖਦੇ ਹੈ ਨਾ, ਅਤੇ ਮਤਲਬ ਸਾਡੇ ਸਾਹਿਬ ਹੈਗੇ, ਠੀਕ ਆ, ਉਹ ਕਈ ਵਾਰੀ ਟੋਕ ਵੀ ਦਿੰਦੇ ਵੀ ਕਾਕਾ ਤੇਰੀ ਪੱਗ ਕਿੱਥੇ ਆ। ਔਰ ਕਈ ਅਫਸਰ ਇੱਦਾਂ ਦੇ ਵੀ ਹੁੰਦੇ ਆ ਕਿ ਜੋ ਕਿ ਮਤਲਬ ਕਿਸੇ ਰਾਹ ਖੜ੍ਹੇ ਡਿਊਟੀ ਨੂੰ, ਮਤਲਬ ਰਾਹ ਖੜ੍ਹਾ ਡਿਊਟੀ ਕੋਈ ਖੜ੍ਹਾ ਬੰਦਾ ਮੁਲਾਜ਼ਮ, ਠੀਕ ਆ, ਉਹਦੀ ਕੋਈ ਵਰਦੀ ਦੇ ਵਿੱਚ ਕਮੀ ਸੀ ਅਤੇ ਉਹਨੂੰ ਵੀ ਰੋਕ ਕੇ ਉਹ ਮਤਲਬ ਕਹਿ ਸਕਦੇ ਵੀ ਕਾਕਾ ਤੇਰੀ ਵਰਦੀ ਜਿਹੜੀ ਉਹ ਸਹੀ ਨਹੀਂ ਹੈਗੀ, ਠੀਕ ਆ। ਅਤੇ ਰੱਬ ਨਾ ਕਰੇ ਕੋਈ ਇੱਦਾਂ ਦਾ ਚਾਂਸ ਬਣੇ, ਅਫਸਰਾਂ ਦਾ ਦਿਮਾਗ ਇੱਕੋ ਜਿਹਾ ਨਹੀਂ ਹੁੰਦਾ ਗਾ, ਕਈ ਵਾਰੀ ਅਫਸਰਾਂ ਦਾ ਦਿਮਾਗ ਮਤਲਬ ਕਿ ਜਿਵੇਂ ਕਿ ਗੁੱਸੇ ਵਾਲਾ ਮਤਲਬ ਹੋ ਹੋ ਸਕਦਾ ਉਸ ਟਾਈਮ 'ਤੇ, ਠੀਕ ਆ, ਅਤੇ ਅਫਸਰ ਆਪਾਂ ਨੂੰ ਡਿਸਮਿ ਮਤਲਬ ਵੀ ਅਤੇ ਅਫਸਰ ਆਪਾਂ ਨੂੰ ਕਈ ਵਾਰੀ ਜਿਹੜਾ ਅਫਸਰ ਆ, ਠੀਕ ਆ, ਉਹਦੇ ਮੂਡ ਦਾ ਨਹੀਂ ਪਤਾ ਹੁੰਦਾ ਕਿੱਦਾਂ ਦੇ ਮੂਡ ਵਿੱਚ ਹੈਗਾ, ਠੀਕ ਆ। ਔਰ ਆਪਣੀ ਜਿਹੜੀ ਮਤਲਬ ਕਿ ਯੂਨੀਫਾਰਮ ਦੇ ਡਿਸਿਪਲਿਨ ਦੇ ਵਿੱਚ ਮਤਲਬ ਕੋਈ ਕਮੀ ਆ, ਠੀਕ ਆ, ਸਮਿਟਰੀ ਦੇ ਵਿੱਚ ਕੋਈ ਆਪਣੇ ਪੈਟਰਨ ਦੇ ਵਿੱਚ ਕਮੀ ਆ, ਅਤੇ ਆਪਾਂ ਨੂੰ ਉਹ ਮਤਲਬ ਕਿ ਸ ਆਪਾਂ ਨੂੰ ਸਸਪੈਂਡ ਵੀ ਕਰ ਸਕਦਾ, ਠੀਕ ਆ। ਇਸ ਕਰਕੇ ਤੁਸੀਂ ਕੋਸ਼ਿਸ਼ ਇਹ ਕਰਨੀ ਕਿ ਆਪਣੀ ਵਰਦੀ ਨੂੰ ਪ੍ਰੋਪਰ ਮਤਲਬ ਕਿ ਉਹ ਮਤਲਬ ਕਿ ਪਾ ਕੇ ਰੱਖਣਾ, ਠੀਕ ਆ। ਅਤੇ ਮੈਂ ਆਪਦੀ ਐਗਜ਼ਾਮਪਲ ਹੀ ਪਹਿਲਾਂ ਤੁਹਾਨੂੰ ਦੇ ਦਿੱਤੀ ਆ, ਠੀਕ ਆ, ਵੀ ਮੈਂ ਮਤਲਬ ਕਿ ਮੈਂ ਐਸ ਪੀ ਸਾਹਿਬ ਨਾਲ ਡਿਊਟੀ ਕਰਦਾ, ਠੀਕ ਆ, ਔਰ ਮੈਂ ਮਤਲਬ ਪੂਰਾ ਦੇਖਣਾ ਪੈਂਦਾ ਮੈਨੂੰ ਮਤਲਬ ਕਿ ਡੇਲੀ ਵੀ ਮੇਰੀ ਕੋਈ ਕਮੀ ਤਾਂ ਨਹੀਂ ਰਹਿ ਗਈ, ਜਾਂ ਮਤਲਬ ਕਿ ਕੋਈ ਮਤਲਬ ਕੋਈ ਵੱਧ ਚੀਜ਼ ਤਾਂ ਨਹੀਂ ਲਾ ਲਈ ਜਾਂ ਕੋਈ ਘੱਟ ਚੀਜ਼ ਤਾਂ ਨਹੀਂ ਲਾ ਲਈ, ਸਪੋਜ਼ ਕਰੋ, ਹੈ ਨਾ। ਅਤੇ ਮੈਂ ਮਤਲਬ ਉਸ ਚੀਜ਼ ਨੂੰ ਡੇਲੀ ਮਤਲਬ ਰੂਟੀਨ ਦੇ ਵਿੱਚ ਫੋਲੋ ਕਰਦਾ, ਠੀਕ ਹੈ। ਇਸ ਕਰਕੇ ਤੁਸੀਂ ਵੀ ਮਤਲਬ ਕਿ ਇਨ ਫਿਊਚਰ ਜਿਹੜਾ ਹੈਗਾ ਉਹ ਇਸ ਚੀਜ਼ ਦਾ ਧਿਆਨ ਰੱਖਣਾ ਗਾ, ਤਾਂ ਕਿ ਤੁਸੀਂ ਮੰਨ ਕੇ ਚੱਲੋ ਵੀ ਕਿਸੇ ਅਫਸਰ ਦੀ ਨਿਗਾਹ ਦੇ ਵਿੱਚ ਨਾ ਆਓ, ਠੀਕ ਹੈ, ਕਿਉਂਕਿ ਤੁਸੀਂ ਉਹ ਡੇਲੀ ਤੁਹਾਡਾ ਰੂਟੀਨ ਸ਼ੁਰੂ ਤੋਂ ਜੋ ਚੀਜ਼ ਤੁਸੀਂ ਸ਼ੁਰੂ ਕਰ ਲਈ, ਠੀਕ ਹੈ, ਟ੍ਰੇਨਿੰਗ ਤੋਂ ਜਾਂ ਕਹਿ ਸਕਦੇ ਹਾਂ ਆਪਣੀ ਸਰਵਿਸ ਤੋਂ, ਤਾਂ ਤੁਹਾਡਾ ਜਿਹੜਾ ਮਤਲਬ ਕਿ ਨੇਚਰ ਆ ਉੱਦਾਂ ਦਾ ਹੀ ਰਹਿਣਾ, ਠੀਕ ਆ। ਇਨ ਫਿਊਚਰ ਮੰਨ ਕੇ ਚੱਲੋ ਤੁਹਾਡੀ ਕਿਸੇ ਕੱਬੇ ਅਫਸਰ ਨਾਲ ਡਿਊਟੀ ਲੱਗ ਗਈ ਜਾਂ ਕੋਈ ਕਿਸੇ ਅਫਸਰ ਨੇ ਤੁਹਾਨੂੰ ਦੇਖ ਲਿਆ, ਠੀਕ ਆ, ਅਤੇ ਫਿਰ ਉਹ ਮਤਲਬ ਕਿ ਇਹ ਨਹੀਂ ਦੇਖਦੇ, ਬਸ ਉਹ ਸਸਪੈਂਡ ਕਰਨ ਲੱਗੇ ਇੱਕ ਸੈਕਿੰਡ ਲਾਉਂਦੇ ਆ, ਠੀਕ ਆ। ਇਸ ਕਰਕੇ ਤੁਸੀਂ ਆਪਣੇ ਜਿਹੜੇ ਸ਼ੂਜ਼ ਹੈਗੇ ਆ ਉਹ ਫੀਤਿਆਂ ਵਾਲੇ ਲੈਣੇ ਆ, ਠੀਕ ਆ। ਔਰ ਜਿਹੜੇ ਚਲਸੇ ਸ਼ੂਜ਼ ਤੁਸੀਂ ਕਹਿ ਰਹੇ ਸੀਗੇ, ਚਲਸੇ ਸ਼ੂਜ਼ ਵਾਲੇ ਵੀ ਕਾਫੀ ਮਤਲਬ ਕਿ ਹੈਗੇ ਸਟੂਡੈਂਟਸ ਜਿਹਨਾਂ ਨੇ ਮੈਨੂੰ ਪੁੱਛਿਆ ਵੀ ਚਲਸੇ ਸ਼ੂਜ਼ ਅਸੀਂ ਯੂਜ਼ ਕਰ ਸਕਦੇ ਹਾਂ, ਤਾਂ ਤੁਸੀਂ ਚਲਸੇ ਸ਼ੂਜ਼ ਆ ਜਿਹੜੇ ਉਹ ਨਹੀਂ ਯੂਜ਼ ਕਰ ਸਕਦੇ, ਠੀਕ ਆ, ਕਿਉਂਕਿ ਉੱਥੇ ਮਤਲਬ ਬਕਾਇਦਾ ਡੇਲੀ ਮਤਲਬ ਕਿ ਪਰੇਡ ਦੇ ਵਿੱਚ ਵੀ ਨੋਰਮਲ ਮਤਲਬ ਵਰਦੀ ਜਦੋਂ ਮਰਜ਼ੀ ਕੋਈ ਵੀ ਉਸਤਾਦ ਸਾਹਿਬਾਨ ਹੈਗਾ, ਠੀਕ ਆ, ਉਹ ਤੁਹਾਡੀ ਚੈੱਕ ਕਰ ਸਕਦਾ, ਠੀਕ ਆ। ਤੁਸੀਂ ਉਹਨੂੰ ਇਹ ਨਹੀਂ ਕਹਿ ਸਕਦੇ ਮੈਂ ਨਹੀਂ ਚੈੱਕ ਕਰਾਉਂਦਾ, ਠੀਕ ਆ। ਅਤੇ ਵੀ ਤੁਹਾਨੂੰ ਮਤਲਬ ਕਿ ਉੱਥੇ ਫਿਰ ਕਾਰਵਾਈ ਕੀਤੀ, ਮਤਲਬ ਜੋ ਵੀ ਹੈ, ਠੀਕ ਹੈ। ਮੰਨ ਕੇ ਚੱਲੋ ਵੀ ਤੁਸੀਂ ਫੜੇ ਗਏ ਹੈ ਨਾ, ਤੁਹਾਡੇ ਕੋਈ ਉੱਦਾਂ ਦੀ ਮਤਲਬ ਸ਼ੂਜ਼ ਪਾਏ ਜਾਂ ਤੁਸੀਂ ਮਤਲਬ ਪੈਟਰਨ ਮੁਤਾਬਕ ਵਰਦੀ ਨਹੀਂ ਪਾਈ ਗਈ। ਮੇਨ ਆਪਣਾ ਹੈਗਾ ਪੈਟਰਨ, ਠੀਕ ਆ, ਵੀ ਆਪਣੇ ਜੋ ਵੀ ਹੈਗਾ ਸਿਸਟਮ, ਠੀਕ ਆ, ਉਹ ਪੈਟਰਨ ਮੁਤਾਬਕ ਚੱਲਦਾ, ਠੀਕ ਆ, ਡਰੈਸ ਦਾ। ਔਰ ਜੇ ਤੁਸੀਂ ਪੈਟਰਨ ਮੁਤਾਬਕ ਨਹੀਂ ਪਾਈ ਸੀ ਤਾਂ ਤੁਹਾਡੇ ਖਿਲਾਫ ਕਾਰਵਾਈ ਹੋ ਸਕਦੀ ਆ। ਔਰ ਮੈਂ ਇਹ ਜਿਹੜੀ ਸ਼ੂਜ਼ ਆ ਤੁਹਾਨੂੰ ਮਤਲਬ ਕਿ ਸ਼ੋਅ ਕਰ ਰਿਹਾ ਹੈਗਾ, ਠੀਕ ਹੈ, ਇਹ ਤੁਸੀਂ ਚੈੱਕ ਕਰ ਲਿਓ, ਠੀਕ ਆ, ਵੀ ਇੱਦਾਂ ਦੇ ਸ਼ੂਜ਼ ਲੈਣੇ ਆ, ਠੀਕ ਆ। ਔਰ ਜ਼ਿਆਦਾ ਕੋਈ ਹਾਈ ਨੈਕ ਜਿੱਦਾਂ ਕਹਿ ਦਈਏ ਆਪਾਂ, ਮਤਲਬ ਵੀ ਕਾਫੀ ਉੱਪਰ ਵਾਲੇ ਜਿੱਦਾਂ ਹੈ ਨਾ, ਮਤਲਬ ਬਿਨਾਂ ਫੀਤੇ ਵਾਲੇ ਤਾਂ ਤੁਸੀਂ ਲੈਣੇ ਹੀ ਨਹੀਂ ਨਾ ਸ਼ੂਜ਼ ਜਿੰਨਾ ਚਿਰ ਤੁਸੀਂ ਰੰਗਰੂਟ ਆ, ਠੀਕ ਆ। ਆਫਟਰ ਟ੍ਰੇਨਿੰਗ ਤੁਸੀਂ ਥਾਣੇ 'ਚ ਲੱਗਦੇ ਆ, ਕਿਸੇ ਪੀ ਸੀ ਆਰ 'ਤੇ ਲੱਗਦੇ ਆ ਜਾਂ ਕੋਈ ਹੋਰ ਕਿਤੇ ਲੱਗਦੇ ਆ ਜਿੱਥੇ ਵੱਡੇ ਅਫਸਰ ਦੀ ਤੁਹਾਡੇ 'ਤੇ ਨਿਗਾਹ ਘੱਟ ਪੈਂਦੀ ਹੈ, ਠੀਕ ਹੈ। ਤੁਸੀਂ ਕਿਸੇ ਇਹੋ ਜਿਹੀ ਜਗ੍ਹਾ 'ਤੇ ਲੱਗੇ ਆ ਵੀ ਤੁਸੀਂ ਨੋਰਮਲ ਤੁਹਾਡੇ ਨਾਲ A S I, sub inspector, ਮਤਲਬ ਕਿ ਮਤਲਬ ਤੁਹਾਡਾ ਇੰਚਾਰਜ ਆ, ਉੱਥੇ ਤੁਸੀਂ ਇਹ ਚੀਜ਼ ਥੋੜ੍ਹੀ ਥੋੜ੍ਹੀ ਜਿਹੀ ਮਨਮਾਨੀ ਕਰ ਸਕਦੇ ਹੋ। ਬਟ ਜੇ ਤੁਸੀਂ ਕਿਸੇ ਡੀ ਐਸ ਪੀ ਜਾਂ ਐਸ ਪੀ ਜਾਂ ਮਤਲਬ ਅੱਪਰ ਰੈਂਕ ਦੇ ਕਿਸੇ ਵੀ ਅਫਸਰ ਨਾਲ ਲੱਗੇ ਹੋ ਤਾਂ ਉੱਥੇ ਤੁਸੀਂ ਆਪਣੀ ਵਰਦੀ ਦੇ ਪੈਟਰਨ ਵਿੱਚ ਕੁਤਾਹੀ ਨਹੀਂ ਕਰ ਸਕਦੇ, ਠੀਕ ਆ। ਅਤੇ ਫਿਰ ਉਹਦਾ ਫਿਰ ਜਿਹੜਾ ਸਿਲਾ ਤੁਸੀਂ ਖੁਦ ਭੁਗਤਣ ਲਈ ਤਿਆਰ ਹੋਵੋਗੇ, ਠੀਕ ਆ। ਅਤੇ ਬਸ ਆਪਣਾ ਇੰਨੀ ਕੁ ਜਿਹੜੀ ਨੌਲੇਜ ਸੀ ਤੁਹਾਨੂੰ ਦੇਣੀ ਸੀ ਤਾਂ ਕਿ ਤੁਹਾਡਾ ਜਿਹੜਾ ਡਾਊਟ ਕਲੀਅਰ ਹੋ ਸਕੇ ਵੀ ਆਪਾਂ ਸ਼ੂਜ਼ ਕਿੱਦਾਂ ਦੇ ਲੈਣੇ ਆ, ਠੀਕ ਆ। ਅਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੋਪਿਕ 'ਤੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ।